ਮੈਂ ਸੁਰਿੰਦਰ ਸਿੰਘ, ਪਿੰਡ ਬਹਿਲੋਲਪੁਰ ਦਾ ਰਹਿਣ ਵਾਲਾ। ਮੈਂ ਡਰਾਈਵਿੰਗ ਲਾਇਸੈਂਸ ਬਣਾਉਣਾ ਚਾਹੁੰਦਾ ਸੀਗਾ, ਮਤਲਬ ਕਿ ਆਰ ਟੀ ਓ ਦਫ਼ਤਰਾਂ ਚੱਕਰ ਲਾਉਣੇ ਪੈਣਗੇ, ਪਰ ਸਰਕਾਰ ਦੇ ਇਸ ਉਪਰਾਲੇ ਕਰਕੇ ਘਰ ਬੈਠੇ ਹੀ ਕਹਿੰਦੇ ਮੈਨੂੰ ਡਰਾਈਵਿੰਗ ਲਾਇਸੈਂਸ ਬਣਾਉਣ ਦੀ ਸਹੂਲਤ ਮਿਲ ਗਈ। ਮੈਂ ਟੀ ਵੀ 'ਤੇ ਐਡ ਦੇਖੀ, ਇੱਕ zero seven six 'ਤੇ ਫੋਨ ਕੀਤੇ ਤੇ ਕਹਿੰਦੇ ਆ ਕਿ ਸਾਡੇ ਸੇਵਕ ਸਹਾਇਕ ਸਾਡੇ ਕਹਿੰਦੇ ਸਾਡੀ ਸਹਾਇਤਾ ਲਈ ਉਪਲਬਧ ਹੁੰਦੇ ਹਨ। ਉਹਨਾਂ ਨੇ ਮੇਰੇ ਨਾਲ ਸਾਰੀ ਗੱਲਬਾਤ ਕੀਤੀ, ਡਾਕੂਮੈਂਟਾਂ ਲਈ ਸਮਝਾਇਆ। ਦਿੱਤੇ ਹੋਏ ਸਮੇਂ 'ਤੇ ਸੇਵਾ ਸਹਾਇਕ ਮੇਰੇ ਘਰ ਪਹੁੰਚਿਆ, ਉਸਨੇ ਸਾਰੀ ਫਾਰਮੈਲਿਟੀਆਂ ਪੂਰੀ ਕੀਤੀਆਂ ਤੇ ਮੇਰਾ ਡਰਾਈਵਿੰਗ ਲਾਇਸੈਂਸ ਬਣਾਉਣ ਵਿੱਚ ਸਹਾਇਤਾ ਕੀਤੀ। ਮੈਂ ਸਾਡੇ ਸੀ ਐਮ ਭਗਵੰਤ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਹੈ, ਸਾਡੀ ਖੱਜਲ ਖੁਆਰੀ ਨੂੰ ਘਟਾਇਆ। ਕਹਿੰਦੇ ਲੰਬੀ ਲੰਬੀ ਲਾਈਨਾਂ ਵਿੱਚ ਨਹੀਂ ਲੱਗਣਾ ਪੈਂਦਾ, ਹੁਣ ਸਾਡੇ ਸਮਾਂ ਬਰਬਾਦ ਨਹੀਂ ਹੁੰਦਾ। ਹੁਣ ਅਸੀਂ ਘਰ ਬੈਠੇ ਹੀ ਆਪਣੀ ਸੇਵਾਵਾਂ ਦਾ ਮਾਣ ਉਠਾ ਸਕਦੇ ਹਾਂ, ਸਾਡਾ ਸਮਾਂ ਬਰਬਾਦ ਨਹੀਂ ਹੋ ਰਿਹਾ ਹੈਗਾ। ਮੈਂ ਭਗਵੰਤ ਮਾਨ ਸਾਹਿਬ ਦੇ ਇਸ ਉਪਰਾਲੇ ਦਾ ਬਹੁਤ ਧੰਨਵਾਦ ਕਰਦਾ ਹਾਂ।
ਮੇਰਾ ਨਾਮ ਮਨੀਸ਼ ਕੁਮਾਰ ਹੈ। ਮੈਂ ਦਸ ਛਿਹੱਤਰ heblpline 'ਤੇ ਕੋਲ 'ਤੇ ਕੰਮ ਕਰਦਾ, ਸੇਵਾ ਸਹਾਇਕ। ਮੇਰੇ ਕੋਲ ਅਪੋਇੰਟਮੈਂਟ ਆਈ ਸੀ ਬਹਿਲੋਲਪੁਰ ਦੀ ਅਤੇ ਮੈਂ ਇੱਥੇ ਆ ਕੇ ਵਿਜ਼ਿਟ ਕਰਿਆ ਅਤੇ ਇਹਨਾਂ ਦਾ ਡਰਾਈਵਿੰਗ ਲਰਨਿੰਗ ਲਾਇਸੈਂਸ ਅਪਲਾਈ ਕਰਤਾ। ਅਤੇ ਇਹ ਬਹੁਤ ਵਧੀਆ ਉਪਰਾਲਾ ਸਰਕਾਰ ਦਾ ਅਤੇ ਵੱਧ ਤੋਂ ਵੱਧ ਅਸੀਂ ਇਹਦੇ ਵਿੱਚ ਸਰਵਿਸ ਦੇ ਰਹੇ ਹਾਂ, ਜਿਸ ਵਿੱਚ ਡਰਾਈਵਿੰਗ ਲਾਇਸੈਂਸ ਅਤੇ ਅਦਰ ਹੋਰ ਸਰਵਿਸਾਂ, ਕਾਸਟ, ਬਰਥ, ਹੋਰ ਖਾਸੀਆਂ ਸਰਵਿਸਾਂ ਨੇ ਜੋ ਅਸੀਂ ਘਰ ਬੈਠੇ ਦੇ ਰਹੇ ਹਾਂ। ਅਤੇ ਸਿਟੀਜ਼ਨ ਨੂੰ ਕੋਈ ਵੀ ਸਰਕਾਰੀ ਕੰਮ, ਕੋਈ ਵੀ ਦਫ਼ਤਰ ਵਿੱਚ ਜਾਣ ਦੀ ਲੋੜ ਨਹੀਂ, ਸਾਰਾ ਕੰਮ ਉਹਨਾਂ ਦਾ ਘਰ ਬੈਠੇ ਹੋਊਗਾ ਅਤੇ ਇਹ ਬਹੁਤ ਵਧੀਆ ਸਕੀਮ ਹੈ, ਵੱਧ ਤੋਂ ਵੱਧ ਇਹਦਾ ਲਾਭ ਉਠਾਓ।